ਚੰਡੀਗੜ੍ਹ ਦੇ ਵਿੱਚ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਚੀਫ ਇਲੈਕਸ਼ਨ ਕਮਿਸ਼ਨ ਦੇ ਨਾਲ ਚੌਵੀ ਜਨਵਰੀ ਨੂੰ ਜਿਹੜਾ ਹੈ ਮੁਲਾਕਾਤ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਇਤਰਾਜ਼ ਜਤਾਉਣ ਦੇ ਲਈ ਵਫਦ ਦੇ ਵਿੱਚ shiromani akali dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਖੁਦ ਵੀ ਖੁਦ ਉਹ ਵੀ ਜਿਹੜੇ ਨੇ ਹੋਰ ਕਈ ਆਗੂ ਸ਼ਾਮਲ ਹੋਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਵੋਟਾਂ ਦੀ ਜਿਹੜੀ ਉਹ ਰਜਿਸਟ੍ਰੇਸ਼ਨ ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨ ਆ ਆਪਣੇ ਗੁਰਦੁਆਰਾ ਸਾਹਿਬ ਦੇ ਜਸਟਿਸ ਸਾਰੋਂ ਸਾਹਿਬ ਵੱਲੋਂ ਇਹ ਹੁਕਮ ਕੀਤਾ ਗਿਆ ਸੀ। ਅਸੀਂ ਉਦੋਂ ਵੀ ਕਿਹਾ ਸੀ ਕਿ ਜਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ, ਇਹ ਬਹੁਤ ਸ਼ਰਤਾਂ ਸਖਤ ਆ। ਉਹਦੇ ਵਿੱਚ ਕੈਂਡੀਡੇਟ ਜਿਹਨੇ ਵੋਟਰ ਬਣਨਾ, ਉਹਦੀ ਫੋਟੋ, ਨਾਲ ਉਹਦਾ ਆਧਾਰ ਕਾਰਡ ਤੇ ਨਾਲ ਆਪ ਜਾ ਕੇ ਉਹ ਬੀਐਲਓ ਦੇ ਕੋਲ ਫਾਰਮ ਜਮ੍ਹਾਂ ਕਰਾਵੇ। ਅਸੀਂ ਤਦ ਵੀ ਰਿਪਰੈਜ਼ੈਂਟੇਸ਼ਨ ਬਹੁਤ ਦਿੱਤੀਆਂ ਕਿ ਇਹਦਾ ਤਰੀਕਾ ਜਿਹੜਾ ਆ, ਫੋਟੋ ਦੇਣ ਲੱਗਾ ਕਈ ਵਾਰੀ ਬੇਟੀਆਂ ਦੀਆਂ, ਮਾਵਾਂ ਦੀਆਂ ਹੁੰਦੀਆਂ, ਉਹ ਗੁਰੇਜ਼ ਕਰਦੇ ਆ, ਪਰ ਨਹੀਂ ਮੰਨੀ ਗਈ। ਅਲਟੀਮੇਟਲੀ ਜਿਹੜੀ ਰਜਿਸਟ੍ਰੇਸ਼ਨ ਸੀ ਵੋਟਾਂ ਦੀ, ਉਹ ਬਹੁਤ ਥੋੜੀ ਹੋਈ। ਉਦੋਂ ਬਾਅਦ ਸਮਾਂ ਬਣਦਾ ਗਿਆ, ਬਣਦਾ ਗਿਆ, ਆ ਹੁਣ ਅਖੀਰ ਦੇ ਵਿੱਚ ਆ ਕੇ ਬੀਐਲਓਸ ਨੂੰ ਹਦਾਇਤ ਕੀਤੀ ਗਈ ਮੌਜੂਦਾ ਸਰਕਾਰ ਵੱਲੋਂ ਕਿ ਤੁਸੀਂ ਇੱਕ ਯੱਕ ਮੁਸ਼ਤ ਚੱਕ ਕੇ ਜਿਹੜੀਆਂ ਤੁਹਾਡੇ ਕੋਲ ਐਮਐਲਏ ਕਨਸਟੀਚੁਐਂਸੀ ਦੀਆਂ ਵੋਟਾਂ ਆਪਣੇ ਹੈਗੀਆਂ ਲਿਸਟਾਂ, ਉਹਨਾਂ ਦੇ ਵਿੱਚੋਂ ਧੜਾ ਧੜ ਨਾਂ ਭਰ ਦਿੱਤੇ ਗਏ। ਹੁਣ ਜਿਹੜੇ ਲਿਸਟਾਂ ਫਾਈਨਲ ਸਟੇਜ ਤੇ ਛਪਣੀਆਂ ਸੀ, ਇਤਰਾਜ਼ ਲੱਗਣੇ ਸੀ, ਤੇ ਬਹੁਤ ਸਾਰਿਆਂ ਹਲਕਿਆਂ ਦੇ ਵਿੱਚੋਂ ਜੇ ਪਿੰਡ 'ਚ ਅੱਠ ਸੌ ਵੋਟ ਆ ਤੇ ਉਹ ਦੋ ਸੌ ਵੋਟ ਦੀ ਡਬਲਿੰਗ ਕਰ ਦਿੱਤੀ ਗਈ। ਦੂਸਰੇ ਜਿਹੜੇ ਕੋਈ ਸਿੱਖ ਵੀ ਨਹੀਂ ਗੇ ਆਪਣੇ ਆਪ ਨੂੰ ਕਲੇਮ ਕਰਦੇ, ਉਹਨਾਂ ਦਾ ਵੀ ਨਾਂ ਲਿਸਟਾਂ 'ਚ ਪਾਇਆ ਗਿਆ। ਇਸੇ ਤਰ੍ਹਾਂ ਫੋਟੋ ਦਾ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਸੋ ਅੱਜ ਇਹ ਬੈਠ ਕੇ ਸਾਰਾ ਮੁਲਾਂਕਣ ਕੀਤਾ ਗਿਆ ਤੇ ਕੱਲ ਨੂੰ ਜਸਟਿਸ ਸਾਰੋਂ ਸਾਹਿਬ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਆਪਣੇ ਸਿੱਖ ਗੁਰਦੁਆਰਾ ਐਕਟ ਤਹਿਤ ਜਿਹੜੇ, ਉਹਨਾਂ ਨੂੰ ਕੱਲ ਨੂੰ ਸਾਢੇ ਗਿਆਰਾਂ ਵਜੇ ਅਸੀਂ ਮਿਲ ਕੇ ਇਹ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਆ ਮੈਂਬਰ ਸਾਹਿਬਾਨਾਂ ਨੇ ਅੱਜ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਉੱਥੇ ਉਹਨਾਂ ਦੇ ਆਰ ਓ ਨਿਯੁਕਤ ਕੀਤੇ, ਉਹਨਾਂ ਨੂੰ ਵੀ ਦਿੱਤੀਆਂ ਤੇ ਉਹਨਾਂ ਦੇ ਵਿੱਚ ਧਿਆਨ ਵਿੱਚ ਵੀ ਲਿਆਵਾਂਗੇ, ਕਿਉਂਕਿ ਚੌਵੀ ਤਰੀਕ ਇਤਰਾਜ਼ਾਂ ਦੀ ਨਹੀਂ ਉਹ ਲਾਸਟ ਰੱਖੀ ਆ ਤੇ ਚੌਵੀ ਤਰੀਕ ਤੱਕ, ਕਿਉਂਕਿ ਵਨ ਟੂ ਵਨ ਜਿਹੜੇ ਇਤਰਾਜ਼ ਦੇਣੇ ਬੜੇ ਔਖੇ ਹੁੰਦੇ ਆ। ਜੇ ਕਦੇ ਹਲਕੇ ਦੋ ਸੌ ਵੋਟ ਕਰਾਉਣੀ ਤਾਂ ਦੋ ਸੌ ਬੰਦਾ ਉਹ ਤੇ ਇਤਰਾਜ਼ ਲਾਊਗਾ। ਸੋ ਇਹ ਸਾਰੇ ਪੇਚੀਦਾ ਜਿਹੜੇ ਮਸਲੇ ਸੀ, ਉਹ ਅੱਜ ਸਾਰੇ ਡਿਸਕਸ ਕੀਤੇ ਆ ਤੇ ਸਾਰੇ ਮੈਂਬਰ ਸਾਹਿਬਾਨਾਂ ਨੇ ਆਪਣੇ ਆਪਣੇ ਹਲਕੇ ਦੀਆਂ ਵੋਟਾਂ ਵੀ ਲਈਆਂ ਆ, ਵੋਟਰ ਲਿਸਟ ਲਈਆਂ ਤੇ ਉਹਦੇ ਉੱਤੇ ਜਿਹੜੇ ਇਤਰਾਜ਼ ਆ ਉਹ ਸਾਰੇ ਉਹਨੇ ਦਿੱਤੇ ਵੀ ਆ ਤੇ ਅਸੀਂ ਕੱਲ ਨੂੰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਮਿਲਾਂਗੇ।
ਕੌਣ ਕੌਣ ਜਾ ਰਿਹਾ ਕੱਲ ਨੂੰ ਮਿਲਣ ਵਾਸਤੇ?
ਕੱਲ ਨੂੰ ਆਪਣੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਣਗੇ, ਮੈਂ ਹੋਊਂਗਾ, ਭੁੰਦੜ ਸਾਹਿਬ ਹੋਣਗੇ, ਸਾਡੇ ਹੋਰ ਇੱਕ ਦੋ ਸੀਨੀਅਰ ਸਾਥੀ ਜਿਹੜੇ ਉਹ।